ਕਿ ਸਾਰੀਆਂ ਕੁੜੀਆਂ ਇੱਕ ਸਾਰ ਹੀ ਹੁੰਦੀਆਂ ਨੇ?
ਐਸਾ ਕੁਝ ਨਹੀਂ ਹੈ, ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਹੈ। ਮੈਂ ਤਾਂ ਇਹੀ ਕਹਾਂਗੀ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਠੀਕ ਹੈ?
ਜੀ।
ਵੀ ਸਾਰੇ ਕੰਮ ਵਧੀਆ ਹੁੰਦੇ ਨੇ।
ਕੀ ਕੀ ਬਣਾ ਰਹੇ ਹੋ ਤੁਸੀਂ?
ਮੈਮ, ਅਸੀਂ ਵੈਜ ਬਿਰਿਆਨੀ ਬਣਾ ਰਹੇ ਨੇ, ਕੜੀ ਚਾਵਲ ਤੇ ਰਾਜਮਾ ਚਾਵਲ ਹੈ, ਚਾਹ ਹੈ, ਪਰੌਠਾ ਹੈ।
ਜੀ, ਜੀ। ਜੀ। ਘਰ ਦੇ ਵਿੱਚ ਕੌਣ ਕੌਣ ਹੈ?
ਮੰਮੀ ਹੈ ਤੇ ਮੈਂ ਆ।
ਜੀ।
ਤੇ ਹੋਰ ਬ੍ਰਦਰ ਵਗੈਰਾ ਤਾਂ ਨਹੀਂ ਹੈ। ਫਾਦਰ ਸਾਹਿਬ ਮੈਮ, ਉਹਨਾਂ ਦੀ ਡੈਥ ਹੋ ਗਈ, 7 ਸਾਲ ਹੋ ਗਏ।
ਤੇ ਨਾਲ ਤੁਹਾਨੂੰ ਰਿਸ਼ਤੇਦਾਰਾਂ ਦਾ ਜਾਂ ਭੈਣ ਭਰਾਵਾਂ ਦਾ, ਹੋਰਾਂ ਦਾ ਵੀ ਸਾਥ ਹੁੰਦਾ ਹੋਊਗਾ?
ਨਹੀਂ ਮੈਮ, ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਕੋਈ ਕਿਸੇ ਨੂੰ ਉਹ ਨਹੀਂ ਕਰਦਾ। ਉਹ ਤਾਂ ਐਵੇਂ ਕਹਿੰਦੇ ਵੀ ਰੇਹੜੀ ਲਾਈ ਹੈ, ਹਨਾ, ਵੀ ਬੇਇੱਜ਼ਤੀ ਵਾਲੀ ਗੱਲ ਹੈ, ਬਟ ਐਸਾ ਕੁਝ ਨਹੀਂ ਹੈ। ਨੂੰ ਅਸੀਂ ਚਾਹੁੰਦੇ ਹਾਂ ਹੋਰ ਜ਼ਿਆਦਾ ਵਧਾਈਏ ਅਸੀਂ ਦੋਨੋਂ ਜਣੀਆਂ ਹੀ।
ਜੀ ਜੀ ਜੀ
ਵੀ ਸਭ ਨੂੰ ਪਤਾ ਲੱਗੇ ਵੀ ਕੋਈ ਐਸਾ ਕੁਝ ਨਹੀਂ ਹੁੰਦਾ, ਕੁੜੀਆਂ ਸਭ ਕੰਮ ਕਰ ਸਕਦੀਆਂ, ਐਸਾ ਕੁਝ ਨਹੀਂ ਹੈ।
ਜੀ।
ਰੇਹੜੀ ਤੇ ਕੁੜੀਆਂ, ਮਤਲਬ ਸ਼ਰਮ ਵਾਲੀ ਕੋਈ ਗੱਲ ਨਹੀਂ ਹੈ ਇਸ 'ਚ। ਮੈਂ ਚਾਹੁੰਦੀ ਹਾਂ ਬਟ ਪੜ੍ਹਾਂ, ਮੇਰੇ ਫਾਦਰ ਸਾਹਿਬ ਕਰਕੇ ਮੈਂ ਨਹੀਂ ਪੜ੍ਹ ਪਾਈ, ਉਹਨਾਂ ਦੀ ਡੈਥ ਹੋ ਗਈ ਸੀ, ਕਿਉਂਕਿ ਅਸੀਂ ਰੈਂਟ ਤੇ ਰਹਿੰਦੇ ਹਾਂ, ਸਾਡਾ ਆਪਣਾ ਘਰ ਵੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azaad Patarkar TV, ਮੈਂ ਤੁਹਾਡੇ ਨਾਲ ਸਹਿਨਾਜ਼। ਅਕਸਰ ਜ਼ਿਆਦਾਤਰ ਕੁੜੀਆਂ ਨੂੰ ਇਹ ਕਿਹਾ ਜਾਂਦਾ, ਕੁੜੀਆਂ ਨੂੰ ਇਹ ਤਾਨੇ ਦਿੱਤੇ ਜਾਂਦੇ ਨੇ ਕਿ ਇੰਸਟਾਗ੍ਰਾਮ ਤੇ ਕੁੜੀਆਂ ਨੇ ਬਹੁਤ ਜ਼ਿਆਦਾ ਗੰਦ ਪਾ ਦਿੱਤਾ, ਪਰ ਕਹਿੰਦੇ ਨੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਤਾਂ ਉਹਨਾਂ ਦੇ ਵਿੱਚੋਂ ਕੁਝ ਕੁੜੀਆਂ ਨੇ ਜਿਹੜੀਆਂ ਆਪਣੇ ਮਾਂ-ਬਾਪ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਡਟੀਆਂ ਹੋਈਆਂ ਨੇ, ਮਿਹਨਤ ਕਰ ਰਹੀਆਂ ਨੇ, ਹੱਥੀਂ ਕਿਰਤ ਕਰ ਰਹੀਆਂ ਨੇ ਤੇ ਇੱਕ ਜਿਹੜਾ ਕਮਾਈ ਵੀ ਕਰ ਰਹੀਆਂ ਤੇ ਨਾਲ ਦੂਜੇ ਕੁੜੀਆਂ ਨੂੰ ਵੀ ਜਿਹੜਾ ਮੋਟੀਵੇਟ ਕਰ ਰਹੀਆਂ ਨੇ। ਤੇ ਜਿਹੜਾ ਕੁੜੀਆਂ ਨੂੰ ਕਿਹਾ ਜਾਂਦਾ ਵੀ ਹਾਂਜੀ ਇਹ ਲੱਕ ਹਿਲਾਉਂਦੀਆਂ ਨੇ ਜਾਂ ਰੀਲਾਂ ਪਾਉਂਦੀਆਂ ਨੇ, ਇੰਨੇ ਇੰਨੇ ਵਿਊਜ਼ ਆ ਜਾਣਗੇ, ਪਰ ਉਹਨਾਂ ਵਿੱਚੋਂ ਬਹੁਤੀਆਂ ਕੁੜੀਆਂ ਅਜਿਹੀਆਂ ਨੇ ਜਿਹੜੀਆਂ ਆਪਣੇ ਮਾਂ-ਬਾਪ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੀ ਕੰਮ ਕਰਦੀਆਂ। ਤਾਂ ਇੱਕ ਅਜਿਹੀ ਕੁੜੀ ਨੇ ਮਿਸਾਲ ਕਾਇਮ ਕੀਤੀ ਹੈ, ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ। ਤਾਂ ਮੇਰੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਜੀ, ਜਿਵੇਂ ਅੱਜ ਕੱਲ੍ਹ ਕਿਹਾ ਜਾਂਦਾ ਕੁੜੀਆਂ ਨੂੰ ਜ਼ਿਆਦਾਤਰ ਇਹ ਟਰੋਲ ਕੀਤਾ ਜਾਂਦਾ ਵੀ ਇੰਸਟਾਗ੍ਰਾਮ ਤੇ ਹਨਾ ਇੱਕ ਰੀਲ ਪਾ ਦਿਓ ਜੀ, ਲੱਕ ਹਿਲਾ ਕੇ ਪਾ ਦਿਓ, ਤੁਹਾਡੇ ਤਾਂ ਮਿਲੀਅਨ ਵਿੱਚ ਵਿਊਜ਼ ਆ ਜਾਣਗੇ। ਕਿ ਸਾਰੀਆਂ ਕੁੜੀਆਂ ਇੱਕ ਸਾਰ ਹੀ ਹੁੰਦੀਆਂ ਨੇ?
ਨਹੀਂ ਮੈਮ, ਐਸਾ ਕੁਝ ਨਹੀਂ ਹੈ, ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਹੈ। ਮੈਂ ਤਾਂ ਇਹੀ ਕਹਾਂਗੀ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਠੀਕ ਹੈ?
ਜੀ।
ਵੀ ਸਾਰੇ ਕੰਮ ਵਧੀਆ ਹੁੰਦੇ ਨੇ, ਵੀ ਰੀਲਾਂ ਵੀ ਪਾਓ ਬਟ ਐਵੇਂ ਨਾ ਪਾਓ, ਬਟ ਕੰਮ ਵੀ ਕਰੋ, ਕੰਮ ਦੀ ਜਗ੍ਹਾ ਕੰਮ ਕਰੋ, ਠੀਕ ਹੈ?
ਜੀ। ਜੀ ਜੀ ਜੀ
ਮਤਲਬ ਹਰ ਕੋਈ ਇੱਕੋ ਸਾਈਡ ਨਹੀਂ ਹੁੰਦਾ, ਹਰ ਕੁੜੀ ਇੱਕ ਜੈਸੀ ਨਹੀਂ ਹੁੰਦੀ।
ਜੀ ਜੀ
ਸਾਨੂੰ ਜੋ ਵਧੀਆ ਲੱਗਦਾ ਮਤਲਬ ਉਹੀ ਕਰੋ, ਮੈਂ ਤਾਂ ਇਹੀ ਕਹੂੰਗੀ।
ਜੀ ਜੀ ਜੀ, ਹੁਣ ਜਿਹੜਾ ਤੁਸੀਂ ਇੱਥੇ ਰੇਹੜੀ ਲਾਈ ਹੋਈ ਆ, ਕੀ ਕੀ ਬਣਾ ਰਹੇ ਹੋ ਤੁਸੀਂ?
ਮੈਮ, ਅਸੀਂ ਵੈਜ ਬਿਰਿਆਨੀ ਬਣਾ ਰਹੇ ਨੇ, ਕੜੀ ਚਾਵਲ ਅਤੇ ਰਾਜਮਾ ਚਾਵਲ ਹੈ, ਚਾਹ ਹੈ, ਪਰੌਠਾ ਹੈ।
ਜੀ ਜੀ। ਜੀ। ਜੀ।
ਹਾਂਜੀ।
ਕਦੋਂ ਕੁ ਤੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਜੀ?
ਮੈਮ, ਸਾਨੂੰ 4 ਡੇਜ਼ ਹੋ ਗਏ।
ਜੀ ਜੀ ਜੀ।
ਹਾਂਜੀ।
ਹਲੇ 4 ਦਿਨ ਹੀ ਹੋਏ ਨੇ ਜੀ।
ਹਾਂਜੀ, 4 ਦਿਨ ਹੋਏ ਨੇ।
ਹਲੇ ਸ਼ੁਰੂਆਤ ਹੀ ਕੀਤੀ ਹੈ ਤੁਸੀਂ, ਕਿੰਨਾ ਕੁ ਰਿਸਪੌਂਸ ਆ ਰਿਹਾ ਤੁਹਾਨੂੰ?
ਮੈਮ, ਵਧੀਆ ਆ ਰਿਹਾ ਸੀ ਰਿਸਪੌਂਸ, ਬਾਕੀ ਟੇਸਟ ਦਾ ਵੀ ਹੁੰਦਾ।
ਓਕੇ।
ਹਾਂਜੀ।
ਘਰ ਦੇ ਵਿੱਚ ਕੌਣ ਕੌਣ ਆ ਜੀ?
ਮੰਮੀ ਹੈ ਤੇ ਮੈਂ ਆ।
ਜੀ।
ਤੇ ਹੋਰ ਬ੍ਰਦਰ ਵਗੈਰਾ ਤਾਂ ਨਹੀਂ ਹੈ।
ਜੀ, ਫਾਦਰ ਸਾਹਿਬ ਕੀ ਕੰਮ ਕਰਦੇ?
ਹਾਂਜੀ, ਫਾਦਰ ਸਾਹਿਬ ਮੈਮ ਉਹਨਾਂ ਦੀ ਡੈਥ ਹੋ ਗਈ, 7 ਸਾਲ ਹੋ ਗਏ।
ਜੀ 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 ਜੀ, ਜਿਵੇਂ ਤੁਸੀਂ ਇੱਥੇ ਰੇਹੜੀ ਲਗਾਈ ਹੋਈ ਆ ਤੇ ਨਾਲ ਤੁਹਾਨੂੰ ਰਿਸ਼ਤੇਦਾਰਾਂ ਦਾ ਜਾਂ ਭੈਣ ਭਰਾਵਾਂ ਦਾ, ਹੋਰਾਂ ਦਾ ਵੀ ਸਾਥ ਹੁੰਦਾ ਹੋਊਗਾ?
ਹਾਂਜੀ। ਨਹੀਂ ਮੈਮ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕੋਈ ਕਿਸੇ ਨੂੰ ਉਹ ਨਹੀਂ ਕਰਦਾ। ਉਹ ਤਾਂ ਐਵੇਂ ਕਹਿੰਦੇ ਵੀ ਰੇਹੜੀ ਲਾਈ ਹੈ, ਹੈ ਨਾ, ਵੀ ਬੇਇੱਜ਼ਤੀ ਵਾਲੀ ਗੱਲ ਹੈ, ਬਟ ਐਸਾ ਕੁਛ ਨਹੀਂ ਹੈ, ਵੀ ਸਭ ਨੂੰ ਕੰਮ ਕਰਨਾ ਚਾਹੀਦਾ।
ਓਕੇ, ਤੁਹਾਨੂੰ ਸਪੋਰਟ ਕਰਨ ਦੀ ਬਜਾਏ ਉਲਟ ਕਹਿੰਦੇ ਆ ਵੀ ਇਹ ਤਾਂ ਬੇਇੱਜ਼ਤੀ ਵਾਲਾ ਕੰਮ ਆ।
ਕਿਉਂਕਿ ਹਾਂਜੀ, ਸਭ ਕਹਿੰਦੇ ਵੀ ਰੇਹੜੀ ਲਾ ਲਈ ਤੁਸੀਂ, ਹੈ ਨਾ, ਐਵੇਂ ਉਵੇਂ ਵੀ। ਨਹੀਂ, ਅਸੀਂ ਕਹਿੰਦੇ ਵੀ ਵਧੀਆ ਹੈ, ਵੀ ਸਾਡੇ ਵਾਸਤੇ ਤਾਂ ਵਧੀਆ, ਅਸੀਂ ਤਾਂ ਕਮਾਉਣਾ, ਕੋਈ ਕਿਸੇ ਨੂੰ ਦਿੰਦਾ ਨਹੀਂ ਹੈ।
ਹੂੰ ਹੂੰ ਜੀ।
ਹਾਂਜੀ।
ਇੱਕ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਵੀ ਜਿੱਦਾਂ ਕੁੜੀਆਂ ਨੂੰ ਅਕਸਰ ਬਲੇਮ ਕੀਤਾ ਜਾਂਦਾ ਵੀ ਗੰਦ ਪਾਉਂਦੀਆਂ ਨੇ, ਇਹ ਕਰਦੀਆਂ ਨੇ, ਪਰ ਤੁਸੀਂ ਹੋਰਾਂ ਕੁੜੀਆਂ ਨੂੰ ਵੀ ਮੋਟੀਵੇਟ ਕਰ ਰਹੇ ਹੋ ਕਿ ਹੱਥੀਂ ਕਿਰਤ ਕਰਕੇ ਕਮਾਈ ਕਰ ਰਹੇ ਹੋ, ਤੇ ਫਿਰ ਮਤਲਬ ਰੇਹੜੀ ਲਾ ਲੈਂਦੇ ਹੋ, ਕੋਈ ਹੋਰ ਦਿੱਕਤ ਤਾਂ ਨਹੀਂ ਆਉਂਦੀ ਹੈਗੀ ਤੁਹਾਨੂੰ ਇੱਥੇ?
ਨਹੀਂ ਮੈਮ, ਕੋਈ ਦਿੱਕਤ ਨਹੀਂ ਆਉਂਦੀ, ਸਾਰੇ ਵਧੀਆ ਨੇ, ਨੇੜੇ ਤੇੜੇ ਸਪੋਰਟ ਕਰਦੇ ਨੇ, ਸਭ ਵਧੀਆ ਨੇ।
ਜੀ।
ਹਾਂਜੀ।
ਤੇ ਰੇਹੜੀ ਲਾਉਣ ਦੇ ਹੀ ਕਿਉਂ ਸੋਚਿਆ, ਹੋਰ ਵੀ ਕੰਮ ਕਰ ਸਕਦੇ ਸੀ?
ਮੈਮ, ਕਰ ਸਕਦੇ ਸੀ, ਬਟ ਆਪਣੇ ਹੱਥ ਦਾ ਟੇਸਟ, ਆਪਣੇ ਹੱਥ ਦੀ ਗੱਲ ਹੋਰ ਹੁੰਦੀ ਹੈ, ਆਪਣਾ ਕੰਮ ਆਪਣਾ ਹੀ ਹੁੰਦਾ ਹੈ।
ਜੀ।
ਕਿਸੇ ਥੱਲੇ ਕੰਮ ਕਰਨਾ 'ਚ ਅਤੇ ਆਪਣੇ ਕੰਮ 'ਚ ਬਹੁਤ ਫਰਕ ਹੁੰਦਾ।
ਜੀ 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 ਜੀ।
ਹਾਂਜੀ।
ਤੇ ਨਾਲ ਤੁਹਾਡੇ ਇਹ ਮੰਮੀ ਜੀ ਖੜੇ ਨੇ।
ਹਾਂਜੀ, ਮੰਮਾ ਨੇ।
ਜੀ ਜੀ, ਸਤਿ ਸ਼੍ਰੀ ਅਕਾਲ ਜੀ।
हाँ जी, ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਬੇਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ। ਪਹਿਲਾਂ ਤਾਂ ਬਹੁਤ ਬਹੁਤ ਮਤਲਬ ਬਹੁਤ ਦਿਲੋਂ ਇੱਕ ਉਹ ਨਿਕਲਦਾ ਵੀ ਹਾਂ ਵੀ ਬੇਟੀ ਦੀ ਤੁਸੀਂ ਸਪੋਰਟ ਕਰ ਰਹੇ ਹੋ। ਨਹੀਂ, ਅਕਸਰ ਕੁੜੀਆਂ ਨੂੰ ਕਿਹਾ ਜਾਂਦਾ ਘਰੇ ਬੈਠੋ, ਘਰੇ ਹੀ ਭਾਂਡੇ ਮਾਂਜੋ, ਹਨਾ? ਕੁੜੀਆਂ ਨੂੰ ਕਹਿ ਦਿੱਤਾ ਜਾਂਦਾ ਨਹੀਂ ਤੂੰ ਕੀ ਕੰਮ ਕਰੇਂਗੀ, ਘਰੇ ਬੈਠ ਭਾਂਡੇ ਮਾਂਜ, ਪਰ ਤੁਸੀਂ ਆਪਣੀ ਮੋਢੇ ਨਾਲ ਮੋਢਾ ਲਾ ਕੇ ਕੁੜੀ ਨਾਲ ਖੜੇ ਹੋ।
ठीक है जी।
ਜੀ।
हाँ जी, मैं अपनी लड़की के साथ बराबर मोढा लगा के खड़ी हूँ।
ਜੀ।
हम दोनों जने मिल के काम करना चाहते हैं।
ਜੀ।
ਅਸੀਂ ਵਧਾਵਾਂਗੇ ਮੈਮ ਕੰਮ ਨੂੰ, ਅਸੀਂ ਚਾਹੁੰਦੇ ਹਾਂ ਹੋਰ ਜ਼ਿਆਦਾ ਵਧਾਈਏ ਅਸੀਂ ਦੋਨੋਂ ਜਣੀਆਂ ਹੀ।
बस। काम बताएंगे।
ਜੀ ਜੀ ਜੀ।
ਵੀ ਸਭ ਨੂੰ ਪਤਾ ਲੱਗੇ ਵੀ ਕੋਈ ਐਸਾ ਕੁਛ ਨਹੀਂ ਹੁੰਦਾ, ਕੁੜੀਆਂ ਸਭ ਕੰਮ ਕਰ ਸਕਦੀਆਂ, ਐਸਾ ਕੁਛ ਨਹੀਂ ਹੈ।
ਜੀ।
ਰੇਹੜੀ 'ਤੇ ਕੁੜੀਆਂ ਮਤਲਬ ਸ਼ਰਮ ਵਾਲੀ ਕੋਈ ਗੱਲ ਨਹੀਂ ਹੈ ਇਸ 'ਚ, ਬਹੁਤ ਵਧੀਆ ਗੱਲ ਹੈ। ਮੈਂ ਕਹਿੰਦੀ ਹਾਂ ਹੋਰ ਕੁੜੀਆਂ ਉਹ ਵੀ ਲਾਉਣ, ਜਿਨ੍ਹਾਂ ਦੇ ਮਤਲਬ ਕਿ ਐਸਾ ਨਾ ਸੋਚਣ ਵੀ ਇਹ ਬੇਇੱਜ਼ਤੀ ਵਾਲਾ ਕੰਮ ਹੈ।
ਜੀ। ਜੀ।
ਇਹ ਵਧੀਆ ਕੰਮ ਹੈ।
ਜੀ, ਮਤਲਬ ਕਿੰਨੀ ਟਾਈਮਿੰਗ ਹੁੰਦੀ ਹੈ, ਤੁਸੀਂ ਕਿੰਨੇ ਵਜੇ ਆਉਣੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਚਲੇ ਜਾਂਦੇ ਹੋ?
ਮੈਮ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ।
ਠੀਕ ਹੈ।
ਹਾਂਜੀ।
ਕਿਹੜੀ ਕਿਹੜੀ ਆਈਟਮ ਹੁੰਦੀ ਹੈ ਖਾਣ ਪੀਣ ਲਈ ਤੁਹਾਡੇ ਕੋਲ?
ਮੈਮ, ਸਾਡੇ ਕੋਲ ਚਾਹ ਨਾਲ ਮੱਠੀ ਵਗੈਰਾ ਹੁੰਦੀ ਹੈ, ਬਾਲੂਸ਼ਾਹੀ ਹੁੰਦੀ ਹੈ ਅਤੇ ਸ਼ਾਮ ਨੂੰ ਉਬਲੇ ਅੰਡੇ, ਭੁਰਜੀ ਵਗੈਰਾ ਵੀ ਹੁੰਦੀ ਹੈ ਅਤੇ ਦਿਨ 'ਚ ਕੜ੍ਹੀ ਚੌਲ ਵਗੈਰਾ ਅਤੇ ਰਾਜਮਾਂਹ ਚੌਲ, ਬਿਰਿਆਨੀ ਹੁੰਦੀ ਹੈ।
ਜੀ। ਜੀ। ਠੀਕ ਹੈ।
ਹਾਂਜੀ।
सुबह से शाम तक चाय होती है।
ਠੀਕ ਹੈ।
हाँ।
ਤੇ ਨਾਲ ਨਾਲ ਮਤਲਬ ਹੋਰ ਤੁਸੀਂ ਕੀ ਪੜ੍ਹਾਈ ਵਗੈਰਾ ਕਰਦੇ ਹੋ?
ਨਹੀਂ ਮੈਮ, ਹਾਲੇ ਕਰ ਨਹੀਂ ਰਹੀ ਮੈਂ। ਮੈਂ ਚਾਹੁੰਦੀ ਹਾਂ ਬਟ ਪੜ੍ਹਾਂ, ਮੇਰੇ ਫਾਦਰ ਸਾਹਿਬ ਕਰਕੇ ਮੈਂ ਨਹੀਂ ਪੜ੍ਹ ਪਾਈ, ਉਹਨਾਂ ਦੀ ਡੈਥ ਹੋ ਗਈ ਸੀ, ਕਿਉਂਕਿ ਅਸੀਂ ਰੈਂਟ 'ਤੇ ਰਹਿੰਦੇ ਹਾਂ, ਸਾਡਾ ਆਪਣਾ ਘਰ ਵੀ ਨਹੀਂ ਹੈਗਾ।
ਓਕੇ, ਰੈਂਟ ਤੇ ਰਹਿ ਰਹੇ ਹੋ?
ਹਾਂਜੀ, ਅਸੀਂ ਰੈਂਟ 'ਤੇ ਰਹਿੰਦੇ ਹਾਂ ਮੈਮ।
ਜੀ ਜੀ ਜੀ।
ਅਤੇ ਮੈਂ ਚਾਹੁੰਦੀ ਹਾਂ ਕਿ ਕੰਮ ਵਧਾਉਣ ਕਰਕੇ ਅਸੀਂ ਵੀ, ਮੈਂ ਚਾਹੁੰਦੀ ਇੰਨਾ ਕੁ ਵੱਧ ਜੇ ਵੀ ਅਸੀਂ ਆਪਣਾ ਘਰ ਖੁਦ ਖੜ੍ਹਾ ਕਰ ਪਾਈਏ, ਆਪਣਾ ਖੁਦ ਦਾ, ਆਪਣੇ ਦਮ 'ਤੇ।
ਜੀ।
ਹਾਂਜੀ।
ਇੱਕ ਮੇਰਾ ਸਵਾਲ ਇਹ ਰਹੂਗਾ, ਜਿੱਦਾਂ ਤੁਸੀਂ ਰੇਹੜੀ ਲਾ ਰਹੇ ਹੋ, ਜਿੱਦਾਂ ਹੋਰ ਕਈ ਕੁੜੀਆਂ ਨੇ ਜਾਂ ਮੁੰਡੇ ਨੇ ਤਾਂ ਉਹ ਕਹਿੰਦੇ ਨੇ ਆਪਾਂ ਬਾਹਰ ਨੂੰ ਚੱਲਦੇ ਹਾਂ ਵੀ ਬਾਹਰ ਬਹੁਤ ਕੰਮ ਨੇ, ਪਰ ਬਾਹਰ ਜਾ ਕੇ ਵੀ ਉਹਨਾਂ ਨੂੰ ਇਹੋ ਜਿਹੇ ਹੀ ਕੰਮ ਕਰਨੇ ਪੈਂਦੇ ਆ, ਹਨਾ? ਫਿਰ ਉਹ ਇੱਥੇ ਰਹਿ ਕੇ ਕਿਉਂ ਨਹੀਂ ਕਰਦੇ ਹੈਗੇ?
ਵੀ ਬਾਹਰ ਦੀ ਗੱਲ ਅਤੇ ਆਪਣੀ ਗੱਲ ਹੋਰ ਹੁੰਦੀ ਹੈ, ਵੀ ਆਪਣੇ ਸ਼ਹਿਰ 'ਚ ਕੰਮ ਆਪਣੇ ਮਾਂ ਬਾਪ ਕੋਲ ਰਹਿ ਕੇ ਜ਼ਿਆਦਾ ਵਧੀਆ ਹੁੰਦਾ।
ਇੱਧਰ ਰਹਿ ਕੇ। ਜੀ ਜੀ ਜੀ।
ਵੀ ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਆਪਣੇ ਮਾਂ ਬਾਪ ਕੋਲ ਰਹੋ, ਉਹਨਾਂ ਦਾ ਧਿਆਨ ਰੱਖੋ।
ਉਹਨਾਂ ਨਾਲ ਹੈਲਪ ਕਰਾਓ।
ਜੀ, ਤੁਸੀਂ ਸਾਡੇ ਆਡੀਅੰਸ ਨੂੰ, ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹ ਕਹਾਂਗੀ ਕਿ ਸਭ ਆਪਣੇ ਮਾਂ-ਬਾਪ ਦਾ ਸਾਥ ਦੇਣ, ਉਹਨਾਂ ਨਾਲ ਕੰਮ ਕਰਵਾਉਣ, ਕਿਸੇ ਕੰਮ 'ਚ ਕੋਈ ਸ਼ਰਮ ਨਾ ਕਰਨ, ਕਿਉਂਕਿ ਸ਼ਰਮ ਵਾਲੀ ਕੋਈ ਗੱਲ ਨਹੀਂ ਹੈ। ਕਿਸੇ ਨੇ ਖਾਣ ਨੂੰ ਨਹੀਂ ਦੇਣਾ ਮੈਮ, ਸਭ ਆਪਣੇ ਆਪ ਹੀ ਕਰਨਾ ਪੈਣਾ। ਇਸ ਕਰਕੇ ਮੈਂ ਤਾਂ ਇਹ ਕਹੂੰਗੀ, ਆਪਣੇ ਆਪ ਕਰੋ ਆਪਣਾ ਕੰਮ, ਕਿਸੇ 'ਤੇ ਨਿਰਭਰ ਨਾ ਰਹੋ।
ਜੀ, ਇੱਕ ਮੇਰਾ ਸਵਾਲ ਇਹ ਹੋਊਗਾ, ਤੁਹਾਡੀ ਫਰੈਂਡਸ ਹੋਣਗੀਆਂ, ਸਹੇਲੀਆਂ ਹੋਣਗੀਆਂ, ਉਹਨਾਂ ਦਾ ਤੁਹਾਨੂੰ ਸਾਥ ਮਿਲ ਰਿਹਾ ਕਿ ਜਾਂ ਉਹ ਵੀ ਤੁਹਾਨੂੰ ਟੌਂਟ ਮਾਰ ਰਹੇ ਨੇ?
ਨਹੀਂ ਮੈਮ, ਵਧੀਆ ਨੇ। ਮੇਰੀ ਸਾਰੀ ਫਰੈਂਡਸ ਕਹਿ ਰਹੀਆਂ ਨੇ, ਸਭ ਨੇ ਮੈਨੂੰ ਵਧਾਈ ਦਿੱਤੀ, ਕਹਿੰਦੇ ਵਧੀਆ, ਅਸੀਂ ਆਵਾਂਗੇ, ਸਪੋਰਟ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜੀ ਜੀ
ਸਭ ਨੂੰ ਪਤਾ ਮੈਮ, ਮਿਹਨਤ ਕਰਕੇ ਖਾਣਾ ਜ਼ਿਆਦਾ ਵਧੀਆ ਹੁੰਦਾ।
ਜੀ, ਤੁਹਾਡੇ ਕਦੇ ਮਨ 'ਚ ਤਾਂ ਨਹੀਂ ਆਇਆ ਹੈਗਾ ਵੀ ਆਪਾਂ ਵੀ ਬਾਲ ਬੂਲ ਖੋਲ ਕੇ ਇਦਾਂ ਫੈਸ਼ਨ ਕਰਕੇ ਘੁੰਮੀਏ?
ਨਹੀਂ ਨਹੀਂ ਮੈਮ, ਐਸਾ ਕੁਛ ਨਹੀਂ ਹੈ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਜਿੱਦਾਂ ਆਪਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਇੱਥੇ ਰੇਹੜੀ ਲੱਗੀ ਹੋਈ ਆ ਤੇ ਆਪਣੇ ਮਤਲਬ ਵੀ ਇੱਕ ਕਹਿ ਲਿਓ ਪੰਜਾਬ ਦੀ ਧੀ ਖੁਦ ਮਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਇੱਥੇ ਡਟ ਕੇ। ਤੇ ਕੁੜੀਆਂ ਨੂੰ ਅਕਸਰ ਬਲੇਮ ਕੀਤਾ ਜਾਂਦਾ ਵੀ ਜ਼ਿਆਦਾ ਘਰੇ ਬਿਠਾ ਦਿਓ ਜਾਂ ਇਹ ਰੀਲਾਂ ਪਾ ਰਹੀਆਂ ਨੇ, ਗੰਦ ਪਾ ਰਹੀਆਂ ਨੇ। ਪਹਿਲਾਂ ਵੀ ਮੈਂ ਕਹਿ ਕੇ ਹਟੀ ਸੀ ਵੀ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਤੇ ਉਹਨਾਂ ਦੇ ਵਿੱਚੋਂ ਕੁਝ ਕੁੜੀਆਂ ਜਿਹੜੀਆਂ ਆਪਣੇ ਪੇਰੈਂਟਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀਆਂ ਨੇ, ਕਮਾਈ ਕਰਦੀਆਂ ਨੇ ਤੇ ਜਿਹੜੇ ਹੋਰ ਕੁੜੀਆਂ ਲਈ ਜਿਹੜਾ ਰਸਤਾ ਖੋਲਦੀਆਂ ਨੇ, ਉਹਨਾਂ ਨੂੰ ਮੋਟੀਵੇਟ ਕਰਦੀਆਂ ਨੇ। ਤਾਂ ਹੁਣ ਇਹਨਾਂ ਦੇ ਕੋਲ, ਰੇਹੜੀ ਕੋਲ ਆਪਾਂ ਇੱਕ ਵਾਰ ਫਿਰ ਐਟਮਾਂ ਦੱਸ ਦਿੰਦੇ ਹਾਂ ਵੀ ਖਾਣ ਪੀਣ ਲਈ ਕਿਹੜੀ ਕਿਹੜੀ ਚੀਜ਼ ਮਿਲਦੀ ਹੈ ਜੀ।
ਵੈਜ ਬਿਰਿਆਨੀ ਹੈ ਮੈਮ, ਕੜੀ ਚਾਵਲ ਹੈ, ਰਾਜਮਾ ਚਾਵਲ ਹੈ ਅਤੇ ਸ਼ਾਮ ਨੂੰ ਮੈਮ ਉਬਲੇ ਅੰਡੇ ਅਤੇ ਭੁਰਜੀ ਵਗੈਰਾ ਹੁੰਦੀ ਹੈ ਅਤੇ ਚਾਹ ਹੁੰਦੀ ਹੈ ਸਾਰਾ ਦਿਨ।
ਜੀ। ਜੀ, ਇਹਨਾਂ ਨੇ ਆਪਾਂ ਨੂੰ ਦੱਸ ਵੀ ਦਿੱਤਾ ਵੀ ਖਾਣ ਪੀਣ ਲਈ ਇੱਥੇ ਕੀ ਕੀ ਮਿਲਦਾ ਹਨਾ। ਬਿਰਿਆਨੀ, ਵੈਜ ਬਿਰਿਆਨੀ ਮਿਲਦੀ ਹੈ ਤੇ ਹੋਰ ਵੀ ਕਈ ਆਈਟਮਾਂ ਮਿਲਦੀਆਂ ਨੇ, ਤੇ ਤੁਸੀਂ ਇੱਥੇ ਜ਼ਰੂਰ ਆਓ ਤੇ ਇਹਨਾਂ ਦੇ ਜਿਹੜੇ ਘਰ ਵਰਗਾ ਆਪਾਂ ਕਹਿ ਦਿੰਦੇ ਆ ਵੀ ਬਾਹਰੋਂ ਤਾਂ ਆਪਾਂ ਖਾ ਲੈਂਦੇ ਆ, ਹੋਰ ਬਰਗਰ ਕੁਲਚੇ ਖਾ ਲੈਂਦੇ ਆ, ਹੈਲਥ ਖਰਾਬ ਹੋ ਜਾਂਦੀ ਆ, ਪਰ ਇਹਨਾਂ ਦਾ ਘਰ ਵਰਗਾ ਖਾਣਾ ਇਹਨਾਂ ਦੇ ਹੱਥੀਂ ਤਿਆਰ ਕੀਤਾ ਹੋਇਆ। ਇੱਕ ਵਾਰ ਇੱਥੇ ਜ਼ਰੂਰ ਆਓ ਤੇ ਖਾਓ ਤੇ ਇਹਨਾਂ ਦਾ ਵੀ ਜਿਹੜਾ ਹੌਸਲਾ ਵਧਾਓ ਤੇ ਇਹਨਾਂ ਨੂੰ ਸਪੋਰਟ ਕਰੋ। ਧੰਨਵਾਦ ਜੀ।